ਛੱਡ ਕੇ ਚਲ ਗਿਆ ਮੇਰਾ ਵੀਰ, ਇੰਨਾ ਸੋਚਿਆ ਵੀ ਨਹੀਂ ਪਿੱਛੇ ਪੈਣਾ ਕੀ ਆ ਕਿ ਨਹੀਂ। ਇੱਕ ਵਾਰੀ ਸੋਚ ਲਾ ਵੀ ਪਿੱਛੇ ਪੈ ਗਈ ਓ ਇੱਕ ਓ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਰੂਪੋਵਾਲੀ ਦੇ ਬਾਈ ਸਾਲਾ ਨੌਜਵਾਨ ਦੀ ਬੀਤੀ ਗਿਆਰਾਂ ਅਗਸਤ ਨੂੰ ਦੁਬਈ ਦੇ ਵਿੱਚ ਕਰੇਨ ਦਾ ਬੂਮ ਟੁੱਟਣ ਨਾਲ ਮੌਤ ਹੋਈ ਸੀ, ਜਿਸ ਦੀ ਅੱਜ ਗਿਆਰਾਂ ਦਿਨ ਬਾਅਦ ਮ੍ਰਿਤਕ ਦੇਹ ਕੰਪਨੀ ਦੇ ਸਹਿਯੋਗ ਨਾਲ ਦੁਬਈ ਤੋਂ ਜੱਦੀ ਪਿੰਡ ਰੂਪੋਵਾਲੀ ਪਹੁੰਚਣ ਉਪਰੰਤ ਮਸੀਹ ਰਹਿਤ ਮਰਿਆਦਾ ਅਨੁਸਾਰ ਚਰਚ ਦੇ ਪਾਸਟਰ ਸਾਹਿਬਾਨ ਵੱਲੋਂ ਜਨਾਜ਼ਾ ਪੜ੍ਹ ਕੇ ਪਿੰਡ ਦੇ ਕਬਰਸਤਾਨ ਵਿੱਚ ਸਪੁਰਦੇ ਖਾਕ ਕੀਤਾ ਗਿਆ। ਮ੍ਰਿਤਕ ਨੌਜਵਾਨ ਜਾਰਜ ਮਸੀਹ ਦੀ ਮ੍ਰਿਤਕ ਦੇਹ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਰਾਜਾ ਸਾਂਸੀ ਉੱਪਰ ਪਹੁੰਚਣ ਦੇ ਪਿੰਡ ਦੇ ਨੌਜਵਾਨ ਆਗੂ ਨਵਜੋਤ ਸਿੰਘ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਡੈੱਡ ਬਾਡੀ ਨੂੰ ਰਿਸੀਵ ਕਰਨ ਉਪਰੰਤ ਜਦ ਮ੍ਰਿਤਕ ਦੇਹ ਪਿੰਡ ਲਿਆਂਦੇ ਗਏ ਤਾਂ ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਸੀ ਤੇ ਉੱਥੇ ਹੀ ਪਿੰਡ ਦੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਅਤੇ ਸਕੇ ਸੰਬੰਧੀਆਂ ਵੱਲੋਂ ਇਸ ਅੰਤਿਮ ਸੰਸਕਾਰਕ ਯਾਤਰਾ ਵਿੱਚ ਹਾਜ਼ਰੀ ਭਰੀ। ਇਸ ਮੌਕੇ ਦੁਬਈ ਤੋਂ ਮ੍ਰਿਤਕ ਦੇਹ ਨਾਲ ਪਹੁੰਚੇ ਕੰਪਨੀ ਦੇ ਅਧਿਕਾਰੀ ਬਲਜਿੰਦਰ ਲਾਲ ਨੇ ਦੱਸਿਆ ਕਿ ਬੀਤੀ ਗਿਆਰਾਂ ਅਗਸਤ ਨੂੰ ਜਾਰਜ ਮਸੀਹ ਦੀ ਕ੍ਰੇਨ ਦਾ ਬੂਮ ਟੁੱਟਣ ਨਾਲ ਮੌਤ ਹੋਈ ਸੀ ਤੇ ਉਸ ਦੀ ਅੱਜ ਟੈਗ ਕੰਪਨੀ ਦੇ ਸਹਿਯੋਗ ਨਾਲ ਅੱਜ ਮ੍ਰਿਤਕ ਦੇਹ ਜੱਦੀ ਪਿੰਡ ਰੂਪੋਵਾਲੀ ਲਿਆਂਦੀ ਗਈ ਹੈ। ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਜੋ ਉਸ ਦੀ ਸੈਲਰੀ ਬਣਦੀ ਸੀ ਉਸ ਦੇ ਮਾਪਿਆਂ ਦੇ ਅਕਾਊਂਟ ਵਿੱਚ ਪਾ ਦਿੱਤੀ ਹੈ ਤੇ ਇਸ ਦੇ ਨਾਲ ਹੀ ਇੰਸ਼ੋਰੈਂਸ ਦੇ ਜੋ ਵੀ ਪੈਸੇ ਬਣਨਗੇ, ਕੰਪਨੀ ਕੁਝ ਕਾਗਜ਼ੀ ਪ੍ਰਕਿਰਿਆ ਤੋਂ ਬਾਅਦ ਉਸ ਦੇ ਮਾਪਿਆਂ ਨੂੰ ਲਾਭ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਦੇ ਮੋਹਤਬਰ ਆਗੂਆਂ ਵੱਲੋਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਦੁਬਈ ਦੀ ਟੈਗ ਕੰਪਨੀ ਦਾ ਧੰਨਵਾਦ ਕੀਤਾ ਗਿਆ। Bureau report, all Punjab news.
ਜੀ, ਕੀ ਨਾਮ ਆਪਣਾ ਜੀ?
ਬਲਜਿੰਦਰ ਲਾਲ ਜੀ।
ਸਰ, ਕਿੱਥੋਂ ਦੇ ਰਹਿ- ਤੁਸੀਂ ਰਹਿਣ ਵਾਲੇ ਜੀ ਵੈਸੇ ਵੀ ਪੰਜਾਬ ਤੋਂ?
ਅਸੀਂ ਮੈਂ ਸਾਡਾ ਡਿਸਟ੍ਰਿਕਟ ਜਲੰਧਰ ਆ, ਪਿੰਡ ਸਾਡਾ ਟੰ ਟੰ- ਟੰਡੋਰੀ।
ਹਾਂਜੀ। ਤੇ ਤੁਸੀਂ ਅੱਜ ਡੈੱਡ ਬੋਡੀ ਲੈ ਕੇ ਪਹੁੰਚੇ ਜੀ, ਜਿਹੜੇ ਵੀਰ ਦੀ ਡੈਥ ਹੋਈ ਸੀ ਕਰੀਬ ਅੱਜ ਤੋਂ ਦਸ ਗਿਆਰਾਂ ਦਿਨ ਪਹਿਲਾਂ, ਕੀ ਕੀ ਗੱਲਬਾਤ ਹੋਈ ਕੀ ਸੀ ਜੀ ਇਹਦੇ ਨਾਲ?
ਹੂੰ। ਭਾਜੀ, ਕੋਈ ਚੱਕਰ ਨਹੀਂ, ਇੱਦਾਂ ਦਾ ਗੱਲਬਾਤ ਕੁਛ ਨਹੀਂ, ਕੰਮ ਤੇ ਗਏ ਆ ਘਰੋਂ ਤੇ ਜਿੱਦਾਂ ਨਾਈਟ ਤੇ ਨਾਈਟ ਤੇ ਸ਼ਿਫਟ ਚੱਲਦੀ ਸੀਗੀ ਤੇ ਸਵੇਰੇ ਢਾਈ ਕੁ ਵਜੇ ਦਾ ਟਾਈਮ ਸੀਗਾ ਛੁੱਟੀ, ਜਿੱਦਾਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ, ਜਿੱਦਾਂ ਇਹ ਡਿਊਟੀ ਡਿਊਟੀ ਤੇ ਸੀਗੇ ਉਹ, ਜਿੱਦਾਂ ਅਸੀਂ ਆ ਗਏ ਆ, ਇਹ ਰੁਕੇ ਸੀਗੇ ਤੇ ਰੁਕਣ ਕਰਕੇ ਜਿੱਦਾਂ ਮੈਂ ਮਤਲਬ ਕਿਤੇ ਇਹਨੇ ਚੁੱਕਿਆ, ਪਲੇਟਫਾਰਮ ਚੁੱਕਿਆ ਜਿਹੜਾ, ਜੋ ਜਿੱਦਾਂ ਪਲੇਟਫਾਰਮ ਚੁੱਕਿਆ, ਜਿਸ ਸਾਈਡ ਤੇ ਕੰਮ ਕਰਦਾ ਉਸੇ ਸਾਈਡ ਤੇ ਕਰੇਨ ਲੱਗੀ ਸੀਗੀ। ਜਿੱਦਾਂ ਇਹ ਪਲੇਟਫਾਰਮ ਚੁੱਕਿਆ, ਉਹ ਚੁੱਕਦੇ ਸਾਰੇ ਵਹਿਰ ਟੁੱਟ ਗਈ, ਜਿਹੜੀ ਪਿੱਛੇ ਵਹਿਰ ਬੰਨੀ ਸੀ, ਵਹਿਰਾਂ ਹੁੰਦੀ ਖਿੱਚਣ ਲਈ ਬੂਮ ਨੂੰ, ਉਹ ਟੁੱਟਣ ਕਰਕੇ ਬੂਮ ਸਿੱਧਾ ਇਹਦੇ ਇੱਕਦਮ ਯਕਦਮ ਇਹਦੇ ਉੱਪਰ ਆ ਕੇ ਡਿੱਗਿਆ।
ਹੂੰ ਹੂੰ ਕੀ ਮੌਕੇ ਤੇ ਡੈਥ ਹੋ ਗਈ ਸੀ?
ਹਾਂ, ਮੌਕੇ ਤੇ ਡੈਥ ਹੋ ਗਈ।
ਤੇ ਅੱਜ ਡੈੱਡ ਬੋਡੀ ਲੈ ਕੇ ਤੁਸੀਂ ਇੱਥੇ ਪਹੁੰਚੇ, ਜਿਹੜੇ ਇਹਦੇ ਬੈਨੀਫਿਟਸ ਵਗੈਰਾ ਕੀ ਉਹ ਪਰਿਵਾਰ ਨੂੰ ਮਿਲਣਗੇ ਜੀ?
ਹਾਂਜੀ ਹਾਂਜੀ, ਸਾਰੇ ਮਿਲਣਗੇ ਭਾਜੀ, ਕੰਪਨੀ ਸਾਰਾ ਕੁਝ ਦਊਗੀ।
ਠੀਕ ਹੈ ਜੀ। ਇਹਦੀ ਕੁਛ- ਕੋਈ ਜਿਹੜੀ ਸੈਲਰੀ ਵਗੈਰਾ ਜੀ ਉਹ ਮੇਰੇ ਖਿਆਲ ਪਹੁੰਚ ਗਈ ਹੈ ਜੀ?
ਉਹ ਪਾਤੀ ਅਕਾਊਂਟ 'ਚ ਇਹਨਾਂ ਦੇ।
ਹਾਂਜੀ।
ਹਾਂਜੀ, ਇਹਨਾਂ ਮੰਮੀ ਦੇ ਅਕਾਊਂਟ 'ਚ ਪਾਤੇ ਉਹ।
ਤੇ ਇਹ ਜਿਹੜੀ ਡੈੱਡ ਬੋਡੀ ਪਹੁੰਚੀ ਹੈ, ਕੰਪਨੀ ਸਹਿਯੋਗ ਜਾਂ ਕਿਸੇ ਐਨ ਜੀ ਓ ਜਾਂ?
ਨਹੀਂ ਨਹੀਂ, ਕੰਪਨੀ ਸੰਯੋਗ ਨਾਲ ਪਹੁੰਚੀ ਹੈ। ਹਾਂ, ਮੈਂ ਨਾਲ ਲੈ ਕੇ ਜਿੱਦਾਂ ਆਇਆ, ਕੰਪਨੀ ਨੇ ਮੈਨੂੰ ਭੇਜਿਆ।
ਤੁਸੀਂ ਕੰਪਨੀ ਵਿੱਚ ਕੰਮ ਕਰਦੇ, ਕਿਹੋ ਜਿਹਾ ਸੁਭਾਅ ਸੀ ਇਹਦਾ ਵੀਰ ਦਾ?
ਸੁਭਾਅ ਬਹੁਤ ਵਧੀਆ, ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ, ਸਾਡੇ ਨਾਲ ਹੀ ਰਹਿੰਦਾ ਸੀਗਾ।
ਹਾਂਜੀ।
ਇੱਕੋ ਰੂਮ 'ਚ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠਾ ਹੀ ਸੀ ਸਾਡਾ।
ਹਾਂਜੀ ਭਾਜੀ, ਜਿਹੜੇ ਮਸੀਹ ਵੀਰ ਦੀ ਡੈਥ ਹੋਈ ਸੀ ਅੱਜ ਤੋਂ ਕੁਝ ਦਿਨ ਪਹਿਲਾਂ, ਅੱਜ ਉਹਨਾਂ ਦੀ ਡੈੱਡ ਬਾਡੀ ਪਿੰਡ ਪਹੁੰਚੀ ਹੈ, ਤੁਸੀਂ ਡੈੱਡ ਬਾਡੀ ਰਿਸੀਵ ਕਰਨ ਗਏ ਸੀ ਤੇ ਕੀ ਕਹਿਣਾ ਚਾਹੋਗੇ ਜੀ?
ਅ, ਠੀਕ ਹੈ ਜੀ, ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਕਿ ਮਤਲਬ ਅੱਜ ਤੁਹਾਡੀ ਡੈੱਡ ਬੋਡੀ ਪਹੁੰਚ ਜਾਏਗੀ ਤੇ ਉਹਦੇ ਸੰਬੰਧ ਵਿੱਚ ਫਿਰ ਅਸੀਂ ਏਅਰਪੋਰਟ ਅੰਮ੍ਰਿਤਸਰ ਗਏ ਸੀਗੇ ਤੇ ਉੱਥੋਂ ਅਸੀਂ ਡੈੱਡ ਬੋਡੀ ਰਿਸੀਵ ਕਰਕੇ ਲੈ ਆਏ।
ਜੋ ਕੰਪਨੀ ਨੇ ਅੱਜ ਡੈੱਡ ਬਾਡੀ ਪਹੁੰਚਾਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਕਰੀਬ ਤਕਰੀਬਨ ਜਿਸ ਦਿਨ ਡੈਥ ਹੁੰਦੀ ਹੈ, ਉਸ ਦਿਨ ਉਸ ਤੋਂ ਲਗਾਤਾਰ ਦੋ ਦੋ ਦਿਨ, ਦੋ ਦੋ ਵਾਰ ਦਿਹਾੜੀ ਦੀ ਮੇਰੇ ਨਾਲ ਗੱਲ ਹੁੰਦੀ ਸੀਗੀ।
ਹਾਂਜੀ।
ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਦੇ, ਮਿਸਟਰ
ਹਾਂਜੀ।
ਪ੍ਰਸ਼ਾਂਤ ਸਰ।
ਪ੍ਰਸ਼ਾਦ ਅ, ਪ੍ਰਸ਼ਾਦ ਪੁਜਾਰੀ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੇ ਸੈਲਰੀ ਸੀਗੀ, ਉਹ ਵੀ ਮਤਲਬ ਇਹਨਾਂ ਦੇ ਫਾਦਰ ਦੇ ਖਾਤੇ 'ਚ ਪਾ ਦਿੱਤੀ ਗਈ ਹੈ ਔਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ, ਉਹ ਵੀ ਅਸੀਂ ਮਤਲਬ ਛੇ- ਜਲਦੀ ਤੋਂ ਜਲਦੀ ਅਪਰੂਵ ਕਰ ਦਿਆਂਗੇ।
ਜੀ ਜੀ। ਹੂੰ। ਠੀਕ।